ਉਹ ਚੀਫ ਸੈਕਟਰੀ ਪੰਜਾਬ, ਉਹਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਉਹ ਹਿੰਦੀ 'ਚ ਪੜ੍ਹ ਕੇ ਦੱਸਦਾ ਵੀ ਕੀ ਆ। ਆਹ ਦੇ ਹਾਲਾਤ ਆ। ਜੇ ਵਰਕ ਕੀ ਅਸੀਂ ਵਰਕ ਕੀਤਾ ਲੈਂਡ ਪੂਲਿੰਗ ਐਕਟ ਤੇ ਵੀ ਕਿਉਂ ਨਹੀਂ ਜ਼ਮੀਨਾਂ ਦੇਣੀਆਂ ਤੁਹਾਨੂੰ, ਤਰਕ ਦੱਸਣ ਦੇ, ਇਹਨਾਂ ਕੋਲ ਕੋਈ ਤਰਕ ਨਹੀਂ ਹੈਗਾ।
ਵੇਖੋ ਜੀ, ਮੰਗ ਪੱਤਰ ਦੇ ਦੇ ਲੱਗੇ ਆ, ਸਾਰੀਆਂ ਜਥੇਬੰਦੀਆਂ ਦੇ ਰਹੀਆਂ। ਜੇ ਇਹ ਨਹੀਂ, ਇਹ ਸਾਡੇ ਇਹ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਨਹੀਂ ਹਟਣਗੇ ਤੇ ਫਿਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਦਾ ਜਿਹੜਾ ਆ ਉਹ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਫਿਰ ਵੱਡੇ ਧਰਨੇ ਜਿਵੇਂ ਦਿੱਲੀ ਵਾਲਾ ਮੋਰਚਾ ਲੱਗਾ, ਉਸੇ ਤਰ੍ਹਾਂ ਮੋਰਚਾ ਲੱਗਾ।
ਪੂੰਜੀਆਂ ਪਤੀਆਂ ਨੂੰ ਅਮਰੀਕਾ ਦੇ ਧਾੜਵੀਆਂ ਨੂੰ ਦੇਣੀਆਂ, ਜਿਹੜਾ ਆੜੇ ਸੁੱਕੀ ਬੰਦਰਗਾਹ ਕਹਿੰਦੇ ਆ, ਆੜੇ ਰੋਡ ਬਣ ਗਏ ਵੱਡੇ ਵੱਡੇ, ਰੋਡਾਂ ਦੇ ਨਾਲ ਹੀ ਜ਼ਮੀਨਾਂ ਲਈਆਂ ਜਾ ਰਹੀਆਂ। ਸੁੱਕੀ ਬੰਦਰਗਾਹ ਈਸਟ ਨੂੰ ਵਪਾਰ ਚਾਲੂ ਕਰਾਉਣਾ, ਜਿਸ ਤਰ੍ਹਾਂ ਚਾਈਨਾ ਦੇ ਵਿੱਚ ਫੈਕਟਰੀਆਂ ਬੰਦ ਕਰ ਰਹੀ ਅਮਰੀਕਾ, ਇੱਕ ਮਿੰਟ, ਅਮੈਰ ਅਮਰੀਕਾ ਫੈਕਟਰੀਆਂ ਬੰਦ ਕਰ ਰਹੀ, ਉਹੜੀਆਂ ਸਾਰੀਆਂ ਫੈਕਟਰੀਆਂ ਇੱਥੇ ਲਵਾਉਣਗੇ, ਪਾਣੀ ਵੀ ਗੰਦਲਾ ਕਰਨਗੇ, ਹਵਾ ਵੀ ਗੰਦਲੀ ਕਰਨਗੇ, ਸਾਰਾ ਕੁਝ ਹੀ ਗੰਦਲਾ ਕਰ।
ਕਾਰਪੋਰੇਟ ਘਰਾਣੇ ਦੀ ਗੱਲ ਹੋ ਰਹੀ,
ਇਹਦੇ ਪਾਲਿਸੀ ਸਿਰਫ ਉਤਲੇ ਘਰਾਣਿਆਂ ਨੂੰ ਖੁਸ਼ ਕਰਨ ਲਈ ਆ, ਗਰੀਬ ਬਿਲਕੁਲ ਕਾਰਪੋਰੇਟ ਘਰਾਣੇ ਨੂੰ ਖੁਸ਼ ਕਰਨ ਲਈ।
ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ
ਕਰਜ਼ੇ ਥੱਲੇ ਡੁੱਬ ਗਿਆ, ਨਿਕਲਿਆ ਇਹਦੇ ਕੋਈ ਜਾਣ ਨਹੀਂ ਡਿਆ। ਇਹ ਨਾ ਜਿਸ ਤਰ੍ਹਾਂ ਕੋਈ ਛੱਪੜ ਦੇ ਵਿੱਚ ਵੜ ਜਾਂਦਾ ਨਾ, ਉਹਨੂੰ ਤਰਨ ਦੀ ਜਾਚ ਨਹੀਂ ਹੁੰਦੀ, ਇਹ ਵੜ ਗਿਆ ਏ, ਹੁਣ ਇਹਦੇ ਕੋਲ ਨਿਕਲਿਆ ਨਹੀਂ, ਨਿਕਲ ਵੀ ਨਹੀਂ ਸਕਦਾ ਇਹ।
ਸੌ ਸੌ ਸਾਲ ਲੱਗ ਜਾਣਾ ਜਿੰਨੀ ਜ਼ਮੀਨ ਨੂੰ ਡਿਵੈਲਪ ਕਰਨ, ਉਹ ਕਿਸਾਨ ਭੁੱਖਾ ਹੀ ਮਰੂ। ਤੇ ਜਿਹੜੇ ਮੋਹਾਲੀ ਦੇ ਵਿੱਚ ਕੱਟੀ ਆ, ਹੁਸ਼ਿਆਰਪੁਰ ਕੱਟੀ ਆ, ਕਿਸਾਨ ਦਿਹਾੜੀਆਂ ਕਰਦੇ ਫਿਰਦੇ, ਸਾਰੇ ਤਰਕ ਆ ਸੜਕ। ਮੁੱਖ ਮੰਤਰੀ ਟੇਬਲ ਟਾਕ ਤੇ ਕਰੇ, ਪਰ ਹੁਣ ਇਹ ਮੀਟਿੰਗਾਂ ਕਰਕੇ ਮੁੜ ਕੇ ਫੋਰਸਾਂ ਨੂੰ ਲਾਉਣਗੇ। ਹਜੇ ਵੀ ਸਾਡਾ ਕਿਸਾਨਾਂ ਨੂੰ ਵੀ ਪਤਾ ਵੀ ਪੜਾਅ ਇਹ ਚੱਲਣ ਡਿਆ, ਵੀ ਇਤਰਾਜ਼ ਤੁਸੀਂ ਦੱਸੋ ਤੁਹਾਨੂੰ ਕਿਉਂ ਨਹੀਂ ਮਨਜ਼ੂਰ। ਅਸੀਂ ਦੱਸਿਆ ਵੀ ਸਾਨੂੰ ਆਹ ਵਾਲੀ ਗੱਲ ਨਹੀਂ ਮਨਜ਼ੂਰ।
ਜਿਹੜਾ ਪ੍ਰਸ਼ਾਸਨ ਆ, ਜੋ ਸਰਕਾਰ ਆ, ਉਹਨਾਂ ਨੂੰ ਸਾਡਾ ਮੈਸੇਜ ਦੇਣਾ ਜ਼ਰੂਰੀ ਆ। ਜੇ ਮੰਨ ਲਓ ਇਹ ਕੱਲ੍ਹ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਸਾਨੂੰ ਪਹਿਲਾਂ ਪਹਿਲਾਂ ਕਿਉਂ ਨਹੀਂ ਆਣ ਕੇ ਮਿਲੇ, ਸਾਨੂੰ ਕੋਈ ਮੰਗ ਪੱਤਰ ਦੇ ਦਿਓ, ਜੇ ਕੋਈ ਤੁਹਾਡੀ ਗੱਲ ਹੀ ਸਾਡੇ ਗਾੜੀ ਰੱਖ ਦਿਓ। ਪਰ ਅੱਜ ਆਹ ਆਹ ਜਿਹੜੀਆਂ ਗੱਲਾਂ ਉਹਨਾਂ ਗਾੜੀ ਮੰਗਾਂ ਰੱਖਣ ਲੱਗੇ ਆ, ਜੇ ਇਹਦਾ ਨਹੀਂ ਕੋਈ ਨਿਪਟਾਰਾ ਕਰਨਗੇ ਤੇ ਫਿਰ ਵੱਡੇ ਜਿਹੜੇ ਐਕਸ਼ਨ ਲਏ ਜਾਣਗੇ।
ਕੀ ਆ?
ਵਹਿਮ ਹੋ ਸਕਦਾ ਸਰਕਾਰ ਨੂੰ, ਕਿਤੇ ਦਾਅ ਲੱਗ ਸਕਦਾ ਸਰਕਾਰ ਦਾ। ਇੱਕ ਪੜਾਅ ਚੱਲਣ ਡਿਆ ਗੱਲਾਂ ਬਾਤਾਂ ਦਾ, ਦੂਜਾ ਪੜਾਅ ਆਉਣਾ ਖੇਤਾਂ ਦੇ ਵਿੱਚ, ਆਹਮੋ ਸਾਹਮਣੇ ਜਿੱਦਣ ਹੋਏ ਉਦਣ ਕੱਟੀ ਕੱਟਾ ਨਿਕਲਣਾ। ਸਰਕਾਰ ਨੂੰ ਵੀ ਭੁੱਲ ਜੂਗੀ। ਸਰਕਾਰ ਸ਼ੰਭੂ ਖਨੌਰੀ ਚੁੱਕ ਕੇ ਬੜੀਆਂ ਮਤਲਬ ਡੀਂਗਾਂ ਮਾਰ ਰਹੀ ਹੈ ਨਾ ਵੀ ਜੇ ਅਸੀਂ ਇਹਨਾਂ ਨੂੰ ਚੁੱਕਤਾ, ਉਹ ਸਰਕਾਰ ਦਾ ਵਹਿਮ ਹੋ ਸਕਦਾ। ਦੁਬਾਰਾ ਸਰਕਾਰ ਇਹ ਗਲਤੀ ਨਾ ਕਰੇ। ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਦਿੱਤੀਆਂ ਜ਼ਮੀਨਾਂ ਤੇ ਜੇ ਜਬਰਨ ਵੜੂਗੀ, ਇਹ ਲੋਕ ਸ਼ਹੀਦੀਆਂ ਦੇਣ ਤੋਂ ਨਹੀਂ ਡਰਨਗੇ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਦਾਸ ਤਜਿੰਦਰ ਸਿੰਘ। ਲੈਂਡ ਪੂਲਿੰਗ ਮਸਲੇ ਦੀ ਜਿਹੜੀ ਗੱਲ ਚੱਲ ਰਹੀ ਹੈ ਉਹ ਤੇ ਗੱਲਬਾਤ ਕਰਾਂਗੇ ਅਸੀਂ, ਕਿਉਂਕਿ ਗਲੇ ਦੀ ਹੱਡੀ ਬਣਨ ਜਾ ਰਿਹਾ ਸਰਕਾਰ ਤੇ। ਜੇ ਕੇਂਦਰ ਸਰਕਾਰ ਦੀ ਗੱਲ ਕਰੀਏ, ਜਦੋਂ ਇੱਕ ਲੰਬਾ ਮੋਰਚਾ ਲੱਗਾ ਸੀ ਦਿੱਲੀ ਦੇ ਵਿੱਚ ਤੇ ਉਹ ਗਲੇ ਦੀ ਹੱਡੀ ਬਣਿਆ ਸੀ ਤੇ ਪ੍ਰਧਾਨ ਮੰਤਰੀ ਤੱਕ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆਣ ਕੇ ਉਹ ਤਿੰਨ ਕਾਨੂੰਨ ਵਾਪਸ ਕਰਨੇ ਪੈ ਗਏ ਸੀ। ਲੈਂਡ ਪੂਲਿੰਗ ਮਸਲਾ ਹੈ ਕੀ, ਇਹਦੇ ਵਾਸਤੇ ਅਸੀਂ ਗੱਲਬਾਤ ਕਰਦੇ ਹਾਂ ਇਸ ਟਾਈਮ ਦੇ ਉੱਤੇ ਕਿ ਲੈਂਡ ਪੂਲਿੰਗ ਦਾ ਨੁਕਸਾਨ ਕੀ ਹੈ ਕਿਸਾਨਾਂ ਨੂੰ। ਸਾਡੇ ਨਾਲ ਕਿਸਾਨ ਆਗੂ ਮਾਹਲਾ ਸਾਹਿਬ ਆ, ਪਲਵਿੰਦਰ ਸਿੰਘ ਮਾਹਲਾ ਜੀ, ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈਂਡ ਪੂਲਿੰਗ ਜਿਹੜਾ ਮਸਲਾ ਹੈ ਕੀ ਹੈ, ਇਹ ਨੁਕਸਾਨ ਕੀ ਹੈ ਕਿਸਾਨਾਂ ਨੂੰ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਲੈਂਡ ਪੂਲਿੰਗ ਐਕਟ ਦੋ ਹਜ਼ਾਰ ਤੇਰਾਂ 'ਚ ਲੜਨ ਵਾਲੇ ਲੋਕਾਂ ਨੇ ਸੰਘਰਸ਼ ਕਰ ਪੂਰੇ ਭਾਰਤ ਦੇ ਵਿੱਚ ਪਾਰਲੀਮੈਂਟ 'ਚ ਕਾਨੂੰਨ ਬਣਾਇਆ। ਉਹ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਪੰਜਾਬ ਸਰਕਾਰ ਦਿੱਲੀ ਵੱਲ ਦੇ ਤੇ ਲਾਲਿਆਂ ਦੇ ਕਹਿਣ ਨਾਲ ਉਹਦੀਆਂ ਜ਼ਮੀਨਾਂ ਖੋਹ ਰਹੀਆਂ। ਉਹਦੇ ਵਿੱਚ ਖਾਸ ਇੱਕ ਲਾਈਨ ਆ ਕਿ ਸੱਤਰ ਪਰਸੈਂਟ ਕਿਸਾਨ ਸਹਿਮਤ ਨਾ ਹੋਣ ਤੇ ਜ਼ਮੀਨ ਤੁਸੀਂ ਨਹੀਂ ਲੈ ਸਕਦੇ। ਇਹ ਗੱਲ ਕਾਨੂੰਨ ਦੇ ਵਿੱਚ ਪਾਰਲੀਮੈਂਟ 'ਚ ਜਿਹੜਾ ਕਾਨੂੰਨ ਬਣਿਆ।
ਕਾਨੂੰਨ ਕਾਨੂੰਨ ਦੇ ਵਿੱਚ ਲਿਖਿਆ। ਹੂੰ ਹੂੰ
ਇਹਦੇ ਦੂਜੇ ਨੰਬਰ ਤੇ ਇਹ ਜਿਹੜਾ ਗਲਾਡਾ ਜਿਹੜਾ ਜ਼ਮੀਨ ਲੈ ਰਿਹਾ ਲੁਧਿਆਣੇ, ਉਹਨੇ ਆਖਿਆ ਵੀ ਤਰਾਜ ਤੁਸੀਂ ਮਹੀਨੇ ਦੇ ਵਿੱਚ ਪੇਸ਼ ਕਰ ਸਕਦੇ ਜੇ। ਫਿਰ ਉਹਨਾਂ ਟਾਈਮ ਘਟਾ ਕੇ ਪੰਦਰਾਂ ਮਹੀਨਾ, ਸਰਕਾਰ ਵੱਲੋਂ ਕਿੰਨੀ ਡਰ ਗਈ, ਪੰਦਰਾਂ ਦਿਨਾਂ ਦਾ ਰੱਖਤਾ।
ਹੂੰ
ਲੋਕਾਂ ਸੋਲਾਂ ਸੌ ਨੇ ਨਾ ਦੇ ਵਿੱਚ ਇਤਰਾਜ਼ ਦਿੱਤਾ ਤੇ ਪੰਜਾਂ ਨੇ ਸਿਰਫ ਹਾਂ ਦੇ ਵਿੱਚ।
ਹੂੰ
ਉਹਦੇ ਕਾਨੂੰਨ ਵੈਸੇ ਵੈਸੇ ਰੱਦ ਹੋਣਾ ਚਾਹੀਦਾ, ਪਰ ਕਿ ਜਿੱਦਾਂ ਪੀਸੀਆਂ ਕੀਤੀਆਂ ਜਾ, ਜਿੱਦਾਂ ਮੁੱਖ ਮੰਤਰੀ ਬੋਲ ਰਿਹਾ, ਪੀਸੀ ਕਰ ਰਹੇ, ਪੀਸੀ ਕਰਕੇ ਉਹ ਕਹਿ ਰਹੇ ਵੀ ਆ ਜੀ ਇੰਨੇ ਸਕੁਏਅਰ ਫੁੱਟ ਕਿੰਨੂੰ ਆ, ਉਹ ਮੰਤਰੀ ਵੱਲ ਕਰਦਾ ਜੀ।
ਹੂੰ
ਮੰਤਰੀ ਸਾਹਿਬ, ਮੰਤਰੀ ਨੂੰ ਨਹੀਂ ਪੜ੍ਹਨਾ ਆਉਂਦਾ, ਕੋਈ ਸਟੱਡੀ ਨਹੀਂ ਨਾ ਕੀਤਾ, ਪਤਾ ਨਹੀਂ ਉਹ ਜੋ ਆਕਿਆਂ ਨੇ ਕਹਿ ਦਿੱਤਾ ਉਹ ਕਾਨੂੰਨ ਬਣਾ ਦਿੱਤਾ। ਉਹ ਚੀਫ ਸੈਕਟਰੀ ਪੰਜਾਬ, ਉਹਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਉਹ ਹਿੰਦੀ 'ਚ ਪੜ੍ਹ ਕੇ ਦੱਸਦਾ ਵੀ ਕੀ ਆ। ਆਹ ਦੇ ਹਾਲਾਤ ਆ। ਜੇ ਵਰਕ ਕੀ ਅਸੀਂ ਵਰਕ ਕੀਤਾ ਲੈਂਡ ਪੂਲਿੰਗ ਐਕਟ ਤੇ ਵੀ ਕਿਉਂ ਨਹੀਂ ਜ਼ਮੀਨਾਂ ਦੇਣੀਆਂ ਤੁਹਾਨੂੰ, ਤਰਕ ਦੱਸਣ ਦੇ, ਇਹਨਾਂ ਕੋਲ ਕੋਈ ਤਰਕ ਨਹੀਂ ਹੈਗਾ।
ਕੀ ਹੈ ਵੈਸੇ ਮਾਲਾ ਸਾਹਿਬ, ਤਰਕ ਕੀ ਹੈ ਇਹਦਾ ਕਿ ਕਾਹਦੇ ਵਾਸਤੇ ਤੁਸੀਂ ਨਹੀਂ ਦੇਣੀਆਂ ਜ਼ਮੀਨਾਂ ਕਿਸਾਨ ਨੂੰ? ਕਹਿੰਦੇ ਕਿ ਕਾਂਗਰਸ ਕਹਿੰਦੀ ਕਿ ਵੀਹ ਤੀਹ ਹਜ਼ਾਰ ਦੇਵਾਂਗੇ, ਕਹਿੰਦੇ ਅਸੀਂ ਇੱਕ ਲੱਖ ਰੁਪਈਆ ਦੇਵਾਂਗੇ, ਫਿਰ ਤੇ ਫਾਇਦਾ ਵਾ। ਵੈਸੇ ਤੇ ਨੁਕਸਾਨ ਥੋੜਾ ਗਿਣਾ ਸਕਦੇ ਤੁਸੀਂ?
ਨੁਕਸਾਨ ਪਹਿਲੀ ਗੱਲ ਇਹ ਮੁੱਖ ਮੰਤਰੀ ਤੇ ਕਹਿੰਦਾ ਵੀ ਹਜ਼ਾਰ ਰੁਪਈਆ ਭੈਣਾਂ ਨੂੰ ਦੇਵਾਂਗੇ, ਅੱਜ ਤੱਕ ਦਿੱਤਾ? ਇਹ ਤੇ ਕਿੱਦਾਂ ਵਿਸ਼ਵਾਸ ਕਰ ਲਈਏ? ਕਿਸਾਨ ਆਉਂਦੇ ਇਹਨੇ ਮੀਟਿੰਗ 'ਚ ਗ੍ਰਿਫਤਾਰ ਕਰਾ ਲਏ, ਇਹ ਤੇ ਵਿਸ਼ਵਾਸ ਕਰ ਲਈਏ? ਨਹੀਂ। ਜਿਹੜਾ ਇਹਦੇ ਵਿੱਚ ਨੁਕਸਾਨ ਆ ਵੀ ਕਿਸੇ ਨੇ ਮੰਗਿਆ ਵੀ ਸਾਨੂੰ ਕਲੋਨੀਆਂ ਕੱਟ ਕੇ ਦਿਓ, ਚਾਲੀ ਪਰਸੈਂਟ ਤਾਲੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਸਰਵੇ 'ਚ ਲੱਗੇ ਆ, ਚਾਲੀ ਪਰਸੈਂਟ ਲੋਕ ਕੋਠੀਆਂ ਵਿਹਲੀਆਂ ਪਈਆਂ। ਕਿਸੇ ਨੇ ਆਖਿਆ ਵੀ ਡਿਵੈਲਪਮੈਂਟ ਕਰੋ, ਅਰਬਨ ਸਟੇਟਾਂ ਬਣਾਓ? ਕਿਸੇ ਨੇ ਕਿਹਾ? ਕਿਸੇ ਨੇ ਆਖਿਆ ਵੀ ਫੈਕਟਰੀਆਂ ਲਾਓ? ਕੀ ਪੰਜਾਬ ਦਿਆਂ ਨੇ ਆਖਿਆ? ਕੁਝ ਵੀ ਨਹੀਂ। ਇਹਨਾਂ ਸਿਰਫ ਸਿਰਫ ਡਿਵੈਲਪਮੈਂਟ ਦੇ ਨਾਂ ਤੇ ਜ਼ਮੀਨਾਂ ਖੋਹਣੀਆਂ ਸੜਕੋ, ਜ਼ਮੀਨਾਂ ਉਹਨਾਂ ਪੂੰਜੀਆਂ ਪਤੀਆਂ ਨੂੰ, ਅਮਰੀਕਾ ਦੇ ਧਾੜਵੀਆਂ ਨੂੰ ਦੇਣੀਆਂ। ਜਿਹੜਾ ਆੜੇ ਸੁੱਕੀ ਬੰਦਰਗਾਹ ਕਹਿੰਦੇ ਆ, ਆੜੇ ਰੋਡ ਬਣ ਗਏ ਵੱਡੇ ਵੱਡੇ, ਰੋਡਾਂ ਦੇ ਨਾਲ ਹੀ ਜ਼ਮੀਨਾਂ ਲਈਆਂ ਜਾ ਰਹੀਆਂ। ਸੁੱਕੀ ਬੰਦਰਗਾਹ ਈਸਟ ਨੂੰ ਵਪਾਰ ਚਾਲੂ ਕਰਾਉਣਾ, ਜਿਸ ਤਰ੍ਹਾਂ ਚਾਈਨਾ ਦੇ ਵਿੱਚ ਫੈਕਟਰੀਆਂ ਬੰਦ ਕਰ ਰਹੀ ਅਮਰੀਕਾ, ਇੱਕ ਮਿੰਟ, ਅਮੈਰ ਅਮਰੀਕਾ ਫੈਕਟਰੀਆਂ ਬੰਦ ਕਰ ਰਹੀ, ਉਹੜੀਆਂ ਸਾਰੀਆਂ ਫੈਕਟਰੀਆਂ ਇੱਥੇ ਲਵਾਉਣਗੇ, ਪਾਣੀ ਵੀ ਗੰਦਲਾ ਕਰਨਗੇ, ਹਵਾ ਵੀ ਗੰਦਲੀ ਕਰਨਗੇ, ਸਾਰਾ ਕੁਝ ਹੀ ਗੰਦਲਾ ਕਰਨਗੇ।
ਜਿਹੜਾ ਜਿਹੜਾ ਕਾਰਪੋਰੇਟ ਘਰਾਣੇ ਦੀ ਗੱਲ ਹੋ ਰਹੀ ਸੀ, ਇਹ ਸਾਰਾ ਕੁਝ ਤੁਹਾਨੂੰ ਲੱਗਦਾ ਕਿ ਇਹ ਕਾਰਪੋਰੇਟ ਘਰਾਣੇ ਦਾ ਕਰਕੇ ਹੋ ਰਿਹਾ, ਜੋ ਕੁਝ ਪਿੱਛੇ ਹੋਇਆ ਸੀ? ਜੇ ਪਹਿਲੇ ਅੰਦੋਲਨ ਦੀ ਗੱਲ ਕਰੀਏ, ਦੂਸਰਾ ਅੰਦੋਲਨ ਜੋ ਸਰਕਾਰ ਵੱਲੋਂ ਚੁਕਾਇਆ ਗਿਆ ਸੀ, ਉਹ ਕਾਰਨ ਤੁਹਾਨੂੰ ਲੱਗਦਾ ਕਿ ਇਹ ਕਾਰਪੋਰੇਟ ਘਰਾਣੇ ਕਰਾ ਰਿਹਾ ਸਾਰਾ ਕੁਝ?
ਬਿਲਕੁਲ ਕਾਰਪੋਰੇਟ ਘਰਾਣਾ ਇਹਨਾਂ ਦੀ ਬਾਂਹ ਮਰੋੜ ਕੇ ਪੰਜਾਂ ਸਟੇਟਾਂ 'ਚ ਇਲੈਕਸ਼ਨ ਲੜਨੀ, ਜਿਹੜੇ ਦਿੱਲੀ ਟੀਮ ਆ, ਦਿੱਲੀ ਠੱਗ ਟੀਮ ਲਾਣਾ, ਉਹਨਾਂ ਨੇ ਕਿਹਾ ਵੀ ਇੱਥੋਂ ਪੈਸਾ ਇਕੱਠਾ ਕਰਨਾ ਤੇ ਲੈਣਾ ਉਹਨਾਂ ਕੰਪਨੀਆਂ ਤੋਂ, ਕਿਸਾਨਾਂ ਨੂੰ ਤੇ ਦੇ ਨਹੀਂ ਕੱਖ ਰਹੇ। ਅੱਠ ਕਨਾਲਾਂ ਜ਼ਮੀਨ ਸਾਡੇ ਤੋਂ ਲੈਣੀ ਹੈ ਤੇ ਦੋ ਕਨਾਲਾਂ ਵਾਪਸ ਦੇਣੀ, ਉਹ ਵੀ ਉਦੋਂ ਦੇਣੀ ਜਦੋਂ ਡਿਵੈਲਪ ਹੋ ਗਈਆਂ। ਆਹ ਜਿਹਦੇ ਜੇਲ੍ਹ ਆ, ਜਿਹਦੇ ਵਿੱਚ ਸੌ ਕਿੱਲੇ ਦੇ ਵਿੱਚ ਜੇਲ੍ਹ ਸੀ ਤੇ ਕਹਿੰਦੇ ਵੱਡੀ ਕਰਨੀ, ਸਤਾਰਾਂ ਕਿੱਲਿਆਂ 'ਚ ਬਣਾਤੀ। ਜਿਹੜੀ ਜੇਲ੍ਹ ਨੂੰ ਅੱਜ ਤੱਕ ਉਹ ਡਿਵੈਲਪ ਨਹੀਂ ਹੋਇਆ। ਹੋਲੀ ਸਿਟੀ ਸਾਡੇ ਲਾਗੇ ਅੰਮ੍ਰਿਤਸਰ ਦੀਆਂ ਧਾਰਨਾ ਦੇਣੀਆਂ, ਅੱਜ ਪੰਜੀ ਸਾਲ ਹੋ ਗਏ, ਅੱਜ ਤੱਕ ਨਹੀਂ ਡਿਵੈਲਪ ਹੋਈਆਂ। ਸੌ ਸੌ ਸਾਲ ਲੱਗ ਜਾਣਾ ਜਿੰਨੀ ਜ਼ਮੀਨ ਨੂੰ ਡਿਵੈਲਪ ਕਰਨ, ਉਹ ਕਿਸਾਨ ਭੁੱਖਾ ਹੀ ਮਰੂ। ਤੇ ਜਿਹੜੇ ਮੋਹਾਲੀ ਦੇ ਵਿੱਚ ਕੱਟੀ ਆ, ਹੁਸ਼ਿਆਰਪੁਰ ਕੱਟੀ ਆ, ਕਿਸਾਨ ਦਿਹਾੜੀਆਂ ਕਰਦੇ ਫਿਰਦੇ। ਸਾਰੇ ਤਰਕ ਆ ਸੜਕ ਮੁੱਖ ਮੰਤਰੀ ਟੇਬਲ ਟਾਕ ਤੇ ਕਰੇ, ਪਰ ਹੁਣ ਇਹ ਮੀਟਿੰਗਾਂ ਕਰਕੇ ਮੁੜ ਕੇ ਫੋਰਸਾਂ ਨੂੰ ਲਾਉਣਗੇ। ਹਜੇ ਵੀ ਸਾਡਾ ਕਿਸਾਨਾਂ ਨੂੰ ਵੀ ਪਤਾ ਵੀ ਪੜਾਅ ਇਹ ਚੱਲਣ ਡਿਆ ਵੀ ਇਤਰਾਜ਼ ਤੁਸੀਂ ਦੱਸੋ ਤੁਹਾਨੂੰ ਕਿਉਂ ਨਹੀਂ ਮਨਜ਼ੂਰ। ਸਹੀ ਦੱਸਿਆ ਵੀ ਸਾਨੂੰ ਆਹ ਵਾਲੀ ਗੱਲ ਨਹੀਂ ਮਨਜ਼ੂਰ। ਜਿੱਦਣ ਜ਼ਮੀਨਾਂ ਚ ਆਉਣਗੇ। ਅਸਲ ਟਕਰਾਅ ਸਰਕਾਰ ਉਦਣ ਕਰੂ ਤੇ ਸਰਕਾਰ ਉਦਣ ਪਿੱਛੇ ਹਟੂ ਕਿ ਕਿਸਾਨਾਂ ਨੂੰ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਕਹਿਣ ਨਾਲ ਦਿੱਤੀਆਂ ਵਾ, ਜ਼ਮੀਨਾਂ ਮਾਲਕ ਬਣਾਇਆ ਵਾ, ਤੇ ਬਾਬਾ ਬੰਦਾ ਸਿੰਘ ਦੀਆਂ ਦਿੱਤੀਆਂ ਹੋਈਆਂ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਦਿੱਤੀਆਂ ਹੋਈਆਂ ਜ਼ਮੀਨਾਂ ਅੱਜ ਤੱਕ ਆਪਾਂ ਜਿਹੜੀਆਂ ਵਾਹ ਰਹੇ ਆ ਤੇ ਉਹਨੂੰ ਕਿਸੇ ਵੀ ਹੱਦ ਤੇ ਵਾਪਸ ਨਾ, ਸ਼ਹੀਦੀਆਂ ਹੋ ਸਕਦੀਆਂ ਵਾ ਪਰ ਉਹ ਜ਼ਮੀਨ ਨਹੀਂ ਵਾਪਸ।
ਕੁਝ ਦਿਨ ਪਹਿਲਾਂ ਤਕਰਾਰ ਹੋਇਆ ਪ੍ਰਸ਼ਾਸਨ ਦਾ ਤੁਹਾਡਾ, ਉਹ ਕਾਰਨ ਕੀ ਸੀ? ਉਹ ਲੈਂਡ ਪੂਲਿੰਗ ਮਸਲਾ
ਲੈਂਡ ਪੂਲਿੰਗ ਐਕਟ ਦੇ ਵਿੱਚ ਗੜੇਮਾਰੀ ਅੱਲਾ ਦੱਸਦੇ ਸਾਡੇ ਆਗੂ, ਪੱਕੀ ਫਸਲ ਤੇ ਗੜੇਮਾਰੀ ਹੋ ਗਈ, ਇੱਕ ਰੁਪਈਆ ਨਹੀਂ ਦਿੱਤਾ। ਅੱਜ ਤੋਂ ਦਾ ਜਿਹਨੂੰ ਆਪਣਾ ਮਹਿਕਮਾ ਹੀ ਨਹੀਂ ਲੱਭਦਾ ਮੰਤਰੀ ਨੂੰ, ਜਿਹਨੂੰ ਲਾ ਲੂ ਦਿੱਤਾ, ਉਹ ਕਹਿੰਦੇ ਸਾਰਿਆਂ ਨੂੰ ਦੇ ਦਾਂਗੇ ਸਰ, ਇੱਕ ਰੁਪਈਆ ਅੱਜ ਤੱਕ ਨਹੀਂ ਦਿੱਤਾ। ਗੜੇਮਾਰੀ ਦਾ ਮੁਆਵਜ਼ਾ ਮੰਗਣ ਆ ਰਹੇ ਆ, ਪ੍ਰਸ਼ਾਸਨ ਨੇ ਡਾਂਗਾ ਮਾਰ ਕੇ ਪਸਲੀਆਂ ਤੋੜੀਆਂ, ਸਿਰ ਭੰਨੇ।
ਅੱਜ ਦਾ ਅੱਜ ਦਾ ਮੁੱਖ ਮੁੱਦਾ ਕੀ? ਅੱਜ ਕਿਹਨੂੰ ਮਿਲੋਗੇ ਅੱਜ ਤੁਸੀਂ?
ਅੱਜ ਮੰਗ ਪੱਤਰ ਦੇ ਰਹੇ ਡੀਸੀ, ਫਿਰ ਅਗਲਾ ਐਲਾਨ ਇੱਥੋਂ ਚ ਕਰਕੇ ਜਾਵਾਂਗੇ, ਪੂਰਾ ਸੰਘਰਸ਼ ਕਰਾਂਗੇ, ਪਿੰਡਾਂ ਦੇ ਵਿੱਚ ਮਾਰਚ ਕਰਾਂਗੇ।
ਹੂੰ ਹੂੰ ਧੰਨਵਾਦ ਜੀ ਮਾਲ ਸਾਹਿਬ। ਇਹਦਾ ਨੁਕਸਾਨ ਕੀ ਆ, ਥੋੜਾ ਜਿਹਾ ਬਰੀਫ ਦੱਸ ਸਕਦੇ ਹੋ ਤੁਸੀਂ?
ਬਹੁਤ ਜ਼ਿਆਦਾ ਜੀ, ਜਿੱਦਾਂ ਤੁਹਾਨੂੰ ਮਾਲ ਸਾਹਿਬ ਨੇ ਦੱਸਿਆ, ਬਹੁਤ ਜ਼ਿਆਦਾ ਨੁਕਸਾਨ ਆ। ਜਿਹੜੀਆਂ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹ ਕੇ ਜਿਹੜੀਆਂ ਦੇ ਦੇਣੀਆਂ, ਉਹਦੇ ਤੇ ਹੈ ਹੀ ਨੁਕਸਾਨ ਹੈ ਨਾ।
ਹੂੰ ਹੂੰ
ਅਸੀਂ ਕੀ ਕਰਾਂਗੇ? ਮੰਨ ਲਓ ਸਾਡਾ ਜਿਹੜੇ ਅਸੀਂ ਤੇ ਅੱਗੇ ਆਪਣਾ ਗੁਜ਼ਾਰਾ ਕਰਦੇ ਹਾਂ, ਉਹ ਤਾਂ ਪੀਸੀ ਹੋਣ ਵੀ ਆ
ਹੂੰ ਹਾਂ ਬਿਲਕੁਲ। ਜਿਵੇਂ ਹੁਣ ਡੀਸੀ ਸਾਹਿਬ ਨੂੰ ਤੁਹਾਡਾ ਸੁਨੇਹਾ ਚੱਲ ਜਾਣਾ, ਕੀ ਲੱਗਦਾ ਇਸ ਸੁਨੇਹੇ ਦੇ ਉੱਤੇ ਕੋਈ ਫਾਇਦਾ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹੋ ਜਿਹੇ ਮੰਗ ਪੱਤਰ ਬਹੁਤਾਤ ਪਹਿਲਾਂ ਦੇ ਚੁੱਕੇ ਆ ਕਿਸਾਨ ਆਗੂ ਇਸ।
ਜੀ। ਵੇਖੋ ਜੀ, ਮੰਗ ਪੱਤਰ ਦੇ ਦੇ ਲੱਗੇ ਆ, ਸਾਰੀਆਂ ਜਥੇਬੰਦੀਆਂ ਦੇ ਰਹੀਆਂ।
ਹੂੰ ਹੂੰ ਹੂੰ
ਜੇ ਇਹ ਨਹੀਂ, ਇਹ ਸਾਡੇ ਇਹ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਨਹੀਂ ਹਟਣਗੇ ਤੇ ਫਿਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਦਾ ਜਿਹੜਾ ਆ ਉਹ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਫਿਰ ਵੱਡੇ ਧਰਨੇ, ਜਿਵੇਂ ਦਿੱਲੀ ਵਾਲਾ ਮੋਰਚਾ ਲੱਗਾ, ਉਸੇ ਤਰ੍ਹਾਂ ਮੋਰਚਾ ਲੱਗੂਗਾ,
ਪਰ ਮੋਰਚਾ ਤੇ ਕੁਝ ਦਿਨ ਪਹਿਲਾਂ ਉਠਾਲ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਜੋ ਜ਼ਿਆਦਤੀਆਂ ਤੁਸੀਂ ਸਾਹਮਣੇ ਸੀ, ਤੁਸੀਂ ਵੇਖਿਆ ਆਪ ਵੀ, ਕਿ ਦੁਬਾਰਾ ਉਹ ਮੋਰਚੇ ਦੀ ਰੂਪਰੇਖਾ ਲਿਖੀ ਜਾਊ।
ਫੇਰ ਲੱਗੂ ਜੀ, ਬਿਲਕੁਲ ਲਿਖੀ ਜਾਊਗੀ ਜੀ, ਬਿਲਕੁਲ ਲਿਖੀ ਜਾਊ। ਸਾਰੀਆਂ ਜਥੇਬੰਦੀਆਂ ਹੀ ਇਹ ਇਹਦਾ ਇਹਦੀ ਜਿਹੜੀ ਆ ਇਹ ਰੂਪਰੇਖਾ ਬਣਾ ਕੇ ਵੱਡਾ ਇਕੱਠ ਕਰਕੇ ਇਹ ਇਹਨਾਂ ਨੂੰ ਜਿਹੜਾ ਆ ਜਵਾਬ ਦਿੱਤਾ ਜਾਊਗਾ।
ਅੱਜ ਦਾ ਮੇਨ ਇਕੱਠ ਸੀ ਤੁਹਾਡਾ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਇਹਦੇ?
ਮੰਗ ਪੱਤਰ ਦੇਣਾ ਜੀ, ਵੇਖੋ ਮੰਗ ਪੱਤਰ ਦੇਣਾ ਸਾਡਾ ਫਰਜ਼ ਬਣਦਾ। ਪਹਿਲੋਂ ਜਿਹੜਾ ਪ੍ਰਸ਼ਾਸਨ ਆ, ਜੋ ਸਰਕਾਰ ਆ, ਉਹਨਾਂ ਨੂੰ ਸਾਡਾ ਮੈਸੇਜ ਦੇਣਾ ਜ਼ਰੂਰੀ ਆ। ਜੇ ਮੰਨ ਲਓ ਇਹ ਕੱਲ੍ਹ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਸਾਨੂੰ ਪਹਿਲਾਂ ਪਹਿਲਾਂ ਕਿਉਂ ਨਹੀਂ ਆਣ ਕੇ ਮਿਲੇ, ਸਾਨੂੰ ਕੋਈ ਮੰਗ ਪੱਤਰ ਦਿੰਦੇ ਹੋ, ਜੇ ਕੋਈ ਤੁਹਾਡੀ ਗੱਲ ਹੀ ਸਾਡੇ ਗਾੜੀ ਰੱਖ ਦਿਓ। ਪਰ ਅੱਜ ਆਹ ਆਹ ਜਿਹੜੀਆਂ ਗੱਲਾਂ ਉਹਨਾਂ ਗਾੜੀ ਮੰਗਾਂ ਰੱਖਣ ਲੱਗੇ ਆ, ਜੇ ਇਹਦਾ ਨਹੀਂ ਕੋਈ ਨਿਪਟਾਰਾ ਕਰਨਗੇ ਤੇ ਫਿਰ ਵੱਡੇ ਜਿਹੜੇ ਐਕਸ਼ਨ ਲਏ ਜਾਣਗੇ।
ਧੰਨਵਾਦ ਜੀ। ਲੈਂਡ ਪੂਲਿੰਗ ਮਸਲੇ ਦੇ ਉੱਤੇ ਜੋ ਕਿਸਾਨਾਂ ਵੱਲੋਂ, ਜੇ ਪੰਜਾਬ ਭਰ ਦੀ ਗੱਲ ਕਰਦੇ ਹਾਂ, ਵੱਖੋ ਵੱਖਰੇ ਤੌਰ ਤੇ ਜੋ ਪ੍ਰੋਗਰਾਮ ਉਲੀਕੇ ਗਏ ਆ, ਅੱਜ ਅੰਮ੍ਰਿਤਸਰ ਦੇ ਵਿੱਚ ਆ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦੇਣਾ ਸੀ। ਸਾਡੇ ਨਾਲ ਪੱਤਰਕਾਰ ਵੀਰ ਮਾਲਾ ਸਾਹਿਬ ਜੁੜ ਚੁੱਕੇ ਆ। ਮਾਲਾ ਸਾਹਿਬ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ ਤੁਸੀਂ? ਨੇੜਿਓਂ ਹੋ ਕੇ ਕਿਸਾਨੀ ਸੰਘਰਸ਼ ਨੂੰ ਤੁਸੀਂ ਕੋਲੋਂ ਵੇਖਿਆ ਵੈਸੇ। ਜਗਤਾਰ ਸਿੰਘ, ਇਸ ਚੀਜ਼ਾਂ ਦਾ ਲੱਗਦਾ ਆਉਣ ਵਾਲੇ ਸਮੇਂ 'ਚ ਬੈਨੀਫਿਟ ਹੋਊਗਾ? ਕਿਉਂਕਿ ਇੱਕ ਪਾਸੇ ਕਿਸਾਨਾਂ ਨੂੰ ਜੇ ਹੁਣ ਦੀ ਗੱਲ ਕਰਦੇ ਹਾਂ, ਦੋ ਚਾਰ ਦਿਨ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਆਈਆਂ ਸੀ ਪੈਲੀਆਂ ਦੇ ਵਿੱਚ ਝੋਨੇ ਲੱਗੇ ਸੀ, ਭਜਾ ਭਜਾ ਕੇ ਕੁੱਟਣ ਵਾਲੀਆਂ ਵੀ ਤਸਵੀਰਾਂ ਵਾਇਰਲ ਹੋਈਆਂ।
ਰੰਧਾਵਾ ਸਾਹਿਬ, ਗੱਲ ਬਿਲਕੁਲ ਤੁਹਾਡੀ ਠੀਕ ਹੈ ਕਿ ਇਹ ਕੰਮ ਸਿਰੇ ਚੜ੍ਹਦਾ ਜਾਂ ਨਹੀਂ ਚੜ੍ਹਦਾ, ਪਰ ਸਭ ਤੋਂ ਵੱਡੀ ਇਹ ਗੱਲ ਆ ਕਿ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਤਰੀਕੇ ਨਾਲ ਕਰ ਰਹੀਆਂ। ਇਸੇ ਤਰ੍ਹਾਂ ਹੀ ਜਿੱਦਾਂ ਖਨੌਰੀ ਦੇ ਵਿੱਚ ਹੋਇਆ ਸੀ, ਦਿੱਲੀ ਦੇ ਵਿੱਚ ਹੋਇਆ ਸੀ, ਦਿੱਲੀ ਦੇ ਵਿੱਚ ਵੀ ਅੱਧੀਆਂ ਪੱਧੀਆਂ ਮੰਗਾਂ ਪੂਰੀਆਂ ਹੋਈਆਂ ਸੀ ਤੇ ਉਸ ਤੋਂ ਬਾਅਦ ਕੰਮ ਅੰਦੋਲਨ ਖਤਮ ਹੋ ਗਿਆ। ਇਸੇ ਤਰ੍ਹਾਂ ਹੀ ਉਗਰਾਹਾਂ ਜਥੇਬੰਦੀ ਜਿਹੜੀ ਆ ਆਪਣੇ ਤਰੀਕੇ ਨਾਲ ਵਿਰੋਧ ਸਾਹਮਣੇ ਕਰ ਰਹੀ ਆ, ਤੇ ਜੇ ਸਿੱਧੂਪੁਰ ਜਥੇਬੰਦੀ ਦੀ ਗੱਲ ਕਰੀਏ ਉਹ ਆਪਣੇ ਤਰੀਕੇ ਨਾਲ ਕਰ ਰਹੀ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਗੱਲ ਕਰੀਏ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਪਣੇ ਤਰੀਕੇ ਨਾਲ ਕਰ ਰਹੀ ਆ। ਪਰ ਹੁਣ ਸਾਰੇ ਹੀ ਜਿਹੜੇ ਉਹ ਲੈਂਡ ਪੂਲਿੰਗ ਨੂੰ ਲੈ ਕੇ ਚੱਲੇ ਆ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਆਗੂਆਂ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੂੰ ਵੀ ਇਹ ਚਿੰਤਾ ਵੀ ਜਿਹੜੇ ਆਮ ਕਿਸਾਨ ਆ ਨਾ, ਇਹ ਤਾਂ ਕਿਸਾਨ ਯੂਨੀਅਨ ਦੇ ਆਗੂ ਨੇ, ਜਿਹੜੇ ਆਮ ਕਿਸਾਨ ਆ ਉਹ ਸਾਡੇ ਨਾਲ ਕਾਹਦੇ ਲਈ ਤੁਰ ਰਹੇ ਆ, ਉਹ ਕਿਤੇ ਨਾ ਕਿਤੇ ਸਵਾਰਥ ਲਈ ਤੇ ਨਹੀਂ ਤੁਰ ਰਹੇ। ਹੋ ਸਕਦਾ ਉਹ ਸੋਚਦੇ ਹੋਣ ਵੀ ਅੱਜ ਰੱਪੜ ਪਾਵਾਂਗੇ, ਜਿੱਥੇ ਦੋ ਦੋ ਕਰੋੜ ਡੇਢ ਡੇਢ ਕਰੋੜ ਮਿਲਣਾ, ਉੱਥੇ ਸਰਕਾਰ ਚਾਰ ਚਾਰ ਕਰੋੜ ਦਊਗੀ।
ਅੱਛਾ, ਇਹ ਵੀ ਲੱਗਦਾ ਤੁਹਾਨੂੰ ਕਿ ਕੁਝ ਬੈਨੀਫਿਟ ਵੀ ਮਿਲ ਸਕਦਾ ਇਸ ਚੀਜ਼ ਦਾ, ਜੇ ਅੱਜ ਅੜਦੇ ਆ ਤੇ ਉਸ ਚੀਜ਼ ਦਾ ਬੈਨੀਫਿਟ ਵੀ ਮਿਲ ਜੂਗਾ?
ਬਿਲਕੁਲ ਹੋਇਆ ਜੀ, ਨੈਸ਼ਨਲ ਐਕਸਪ੍ਰੈਸ ਹਾਈਵੇ ਦੇ ਵਿੱਚ ਹੋਇਆ। ਬਹੁਤ ਸਾਰੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਜਿਹੜੇ ਪੈਸੇ ਨਹੀਂ ਸੀ ਪਾਏ ਗਏ, ਹੁਣ ਕਿਸੇ ਨੂੰ ਘੱਟ ਪਾਤੇ, ਕਿਸੇ ਨੂੰ ਵੱਧ ਪਾਤੇ। ਦੋ ਜ਼ਮੀਨਾਂ ਨੇ, ਇੱਕ ਅਲੱਗੋ ਅਲੱਗ ਜ਼ਮੀਨ ਆ, ਇੱਕ ਦਾ ਰੇਟ ਪੰਜਾਹ ਸੱਠ ਲੱਖ ਰੁਪਈਆ ਪਾਤਾ, ਦੂਜੀ ਦਾ ਕਰੋੜ ਸਵਾ ਕਰੋੜ ਦੋ ਰੁਪਈਏ ਪਾਤਾ। ਉਹ ਕਿਸ ਤਰੀਕੇ ਨਾਲ ਪਾਇਆ ਉਹ ਤੇ ਅਧਿਕਾਰੀ ਜਾਣਦੇ ਨੇ, ਪਰ ਉਹ ਵੀ ਰੱਪੜ ਲੰਮੇ ਸਮੇਂ ਤੱਕ ਪਿਆ, ਹਾਲੇ ਤੱਕ ਨੈਸ਼ਨਲ ਹਾਈਵੇ ਸਿਰੇ ਨਹੀਂ ਚੜਿਆ, ਉਹਦਾ ਵੀ ਇਹ ਵਿਰੋਧ ਕਰ ਰਹੇ ਨੇ ਲਗਾਤਾਰ। ਪਰ ਕਿਤੇ ਨਾ ਕਿਤੇ ਇਹਨਾਂ ਦੀਆਂ ਮੰਗਾਂ ਵੀ ਕਿਤੇ ਜਾਇਜ਼ ਨੇ, ਕਿਉਂਕਿ ਜੇ ਤੁਸੀਂ ਦੋਹਰੀ ਨੀਤੀ ਕਿਉਂ, ਜੇ ਜ਼ਮੀਨਾਂ ਇਕੱਠੀਆਂ ਨੇ ਫਿਰ ਦੋਹਰੀ ਨੀਤੀ ਕਿਉਂ ਸਰਕਾਰ ਕਰ ਰਹੀ ਹੈ, ਪਰ ਪ੍ਰਸ਼ਾਸਨ ਦੇ ਅਧਿਕਾਰੀ ਦੋਹਰੀ ਨੀਤੀ ਕਿਉਂ ਕਰ ਰਿਹਾ? ਇੱਥੇ ਵੀ ਜਿਹੜੇ ਕਿਸਾਨ ਆਗੂ ਮੇਨ ਹੈ ਨਾ, ਉਹਨਾਂ ਨੂੰ ਵੀ ਇਹ ਚਿੰਤਤ ਆ ਵੀ ਕਿਸਾਨਾਂ ਨੂੰ ਜਾਗਰੂਕ ਕਰਨਾ ਜ਼ਰੂਰੀ ਆ ਕਿ ਕੱਲੀਆਂ ਅਸੀਂ ਰੇਟ ਵਧਾਉਣ ਦੇ ਕਰਕੇ ਨਾ ਸਾਡੇ ਨਾਲ ਤੁਰੋ, ਸਵਾਰਥ ਲਈ ਨਾ ਤੁਰੋ, ਜੇ ਬਚਾਉਣੀਆਂ ਤੇ ਗਰਾਊਂਡ ਲੈਵਲ ਤੇ ਜ਼ਮੀਨਾਂ ਬਚਾਈਆਂ ਜਾਣ।
ਪਰ ਕਿੰਨਾ ਚਿਰ ਜਗਾਉਂਦੇ ਰਹਿਣਗੇ? ਕਿਸਾਨੀ ਅੰਦੋਲਨ ਪਹਿਲਾ ਸ਼ੁਰੂ ਹੋਇਆ, ਉਹ 'ਚ ਲੋਕਾਂ ਨੂੰ ਜਗਾਇਆ, ਕਿਸਾਨੀ ਅੰਦੋਲਨ ਦੂਸਰਾ ਚਾਲੂ ਹੋਇਆ, ਉਹ 'ਚ ਲੋਕਾਂ ਨੂੰ ਜਗਾਇਆ। ਤੁਸੀਂ ਤਸਵੀਰਾਂ ਆਪ ਵੇਖੀਆਂ, ਖੁਦ ਜਾ ਕੇ ਆਪਾਂ ਦੇਖਦੇ ਰਹੇ ਹਾਂ ਦੂਜੇ ਕਿਸਾਨੀ ਅੰਦੋਲਨ ਨੂੰ ਕਿਵੇਂ ਉੱਥੋਂ ਖੰਡਾਇਆ ਗਿਆ, ਕਿਵੇਂ ਗ੍ਰਿਫਤਾਰੀਆਂ ਹੋਈਆਂ ਕਿਸਾਨਾਂ ਦੀਆਂ, ਇਹ ਵੀ ਸਾਰਾ ਕੁਝ ਪਤਾ ਸਾਨੂੰ।
ਨਹੀਂ, ਬਿਲਕੁਲ ਸਰਕਾਰਾਂ ਤੇ ਆਪਣੇ ਤਰੀਕੇ ਨਾਲ ਕੰਮ ਕਰਦੀਆਂ ਹੁੰਦੀਆਂ। ਹੁਣ ਮੁੱਖ ਮੰਤਰੀ ਸਾਹਿਬ ਲਗਾਤਾਰ ਇਹ ਬਿਆਨ ਦੇ ਰਹੇ ਨੇ ਕਿ ਅਸੀਂ ਤਾਂ ਕਿਸੇ ਦੀਆਂ ਧੱਕੇ ਨਾਲ ਜ਼ਮੀਨਾਂ ਰਿਕਵਾਇਰ ਕਰ ਹੀ ਨਹੀਂ ਰਹੇ, ਅਸੀਂ ਤਾਂ ਜਿਹੜਾ ਜ਼ਮੀਨ ਦੇਣਾ ਚਾਹੂਗਾ ਉਹਦੀ ਜ਼ਮੀਨ ਲੈ ਲਾਂਗੇ। ਪਰ ਹੁਣ ਪਤਾ ਨਹੀਂ ਅਸਲ ਦੇ ਵਿੱਚ ਪਾਲਿਸੀ ਦੇ ਵਿੱਚ ਹੈ ਕੀ ਆ, ਕਿਉਂਕਿ ਸਰਕਾਰ ਦੇ ਨੁਮਾਇੰਦੇ ਆਣ ਕੇ ਕਿਸਾਨਾਂ ਨੂੰ ਜਾਗਰੂਕ ਵੀ ਕਰਨਾ ਚਾਹੀਦਾ ਆ ਕਿ ਪਾਲਿਸੀ ਸਾਡੀ ਆ ਆ, ਜੇਕਰ ਤੁਸੀਂ ਦਿੰਦੇ ਜੇ ਜ਼ਮੀਨਾਂ ਤੇ ਅਸੀਂ ਤਾਂ ਹੀ ਲਵਾਂਗੇ। ਗਰਾਊਂਡ ਲੈਵਲ ਤੇ ਆਣ ਕੇ ਆ ਧਰਨਿਆਂ ਨਾਲੋਂ ਚੰਗਾ ਨਾ ਕਿ ਇਹ ਇਹਨਾਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਜਾਵੇ। ਉਹਨਾਂ ਨੇ ਪਿਛਲੇ ਦਿਨੀ ਚੰਡੀਗੜ੍ਹ ਸੀਐਮ ਸਾਹਿਬ ਨੇ ਇੱਕ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਸਰਪੰਚ ਪਹੁੰਚੇ ਸੀ, ਕੁਝ ਹੋਰ ਮੋਤਬਰ ਪਹੁੰਚੇ ਸੀ, ਉਹਨਾਂ ਦੀ ਰਾਏ ਲਈ ਗਈ ਸੀ ਵੀ ਇਹ ਪਾਲਿਸੀ ਤੁਹਾਡੇ ਵਾਸਤੇ ਕਿਵੇਂ ਆ। ਤੇ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਨਾਲ ਰਿਲੇਟਡ ਸੀ, ਉਹਨਾਂ ਵੀ ਇਹ ਗੱਲ ਕਹਿਤੀ ਵੀ ਸਾਨੂੰ ਇਸ ਪਾਲਿਸੀ ਤੋਂ ਇਤਰਾਜ਼ ਆ, ਅਸੀਂ ਇਹ ਪਾਲਿਸੀ ਨਹੀਂ ਚਾਹੁੰਦੇ।
ਕਿਸਾਨ ਹਮਦਰਦੀ ਦੀ ਵੀ ਗੱਲ ਹੁੰਦੀ ਆ ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਆ, ਕਿਸਾਨੀ ਹਮਦਰਦੀ ਵੀ ਦਿਖਾਈ ਸੀਐਮ ਸਾਹਿਬ ਨੇ ਪਹਿਲੋਂ, ਪਰ ਹੁਣ ਉਸੇ ਸੀਐਮ ਸਾਹਿਬ ਨੇ ਕੁੱਟ ਕੁਟਾਪਾ ਵੀ ਹੋ ਰਿਹਾ ਤੇ ਇਹ ਮੋਰਚਾ ਵੀ ਚੁਕਾਇਆ ਗਿਆ ਇਸ ਟਾਈਮ।
ਜੀ ਬਿਲਕੁਲ, ਮੋਰਚੇ ਦੀ ਤੁਸੀਂ ਗੱਲ ਕਰਦੇ ਹੋ, ਜਿਹੜਾ ਤੁਸੀਂ ਖਨੌਰੀ ਦੀ ਗੱਲ ਕਰਦੇ ਹੋ ਜਾਂ ਤੁਸੀਂ ਉਹਦੇ ਦੂਜੇ ਪਾਸੇ ਸ਼ੰਭੂ ਦੀ ਗੱਲ ਕਰਦੇ ਹੋ, ਉਹ ਇੱਕ ਵੱਖਰਾ ਪ੍ਰੋਗਰਾਮ ਸੀ, ਕਿਉਂਕਿ ਦਿੱਲੀ ਨੂੰ ਜਿਹੜਾ ਰਸਤਾ ਜਾ ਰਿਹਾ ਸੀ, ਹਰਿਆਣੇ ਨੂੰ ਰਸਤਾ ਜਾ ਰਿਹਾ ਸੀ, ਲੰਮੇ ਸਮੇਂ ਤੋਂ ਰੁਕਿਆ ਹੋਇਆ ਸੀਗਾ, ਤੇ ਉਹਦੇ ਨਾਲ ਸਾਡੇ ਮੰਨਦੇ ਆ ਵੀ ਅਸੀਂ ਕਿਸਾਨਾਂ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਵੀ ਜਾਇਜ਼ ਨੇ, ਭਾਵੇਂ ਉਹ ਐਮਐਸਪੀ ਨੂੰ ਲੈ ਕੇ ਹੋਰ ਮੰਗਾਂ ਨਾਲ ਹੋਰ ਸਰਕਾਰ ਦੇ ਨਾਲ ਮੀਟਿੰਗਾਂ ਵੀ ਜਿਹੜੀਆਂ ਉਹ ਸਿਰੇ ਨਹੀਂ ਚੜੀਆਂ, ਪਰ ਕਿਤੇ ਨਾ ਕਿਤੇ ਉਹ ਧਰਨਾ ਖੇਡਣ ਦਾ ਤਰੀਕਾ ਗਲਤ ਸੀ।
ਬੰਦ ਹੋਇਆ ਸੀ।
ਪਰ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਦੁਬਾਰਾ ਉਹਨਾਂ ਦੇ ਨਾਲ ਉਸ ਮਾਮਲੇ ਨੂੰ ਲੈ ਕੇ ਮੀਟਿੰਗ ਜ਼ਰੂਰ ਕਰਨੀ ਚਾਹੀਦੀ ਹੈ। ਪਰ ਉੱਥੇ ਵੀ ਰੰਧਾਵਾ ਸਾਹਿਬ, ਸਭ ਤੋਂ ਵੱਡੀ ਗੱਲ ਉੱਥੇ ਆ ਗਈ ਵੀ ਵੱਖ-ਵੱਖ ਜਥੇਬੰਦੀਆਂ ਹੋ ਗਈਆਂ, ਖਲਾਰਾ ਵੱਖਰਾ ਪੈ ਗਿਆ।
ਮੈਂ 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 ਵੀ ਇਹੋ ਸਵਾਲ ਸੀ ਕਿ ਇੱਕ ਥਾਂ ਜਦੋਂ ਕਿਸਾਨੀ ਅੰਦੋਲਨ ਪਹਿਲਾਂ ਖਤਮ ਹੋਇਆ ਸੀ ਤੇ ਵਾਪਸੀ ਜਦੋਂ ਆਏ ਨਾ ਤੇ ਯਕਦਮ ਬੁਲਾ ਲਿਆ ਗਿਆ ਸੀ ਸੀਐਮ ਸਾਹਿਬ ਵੱਲੋਂ ਕਿ ਆਜੋ ਆਪਾਂ ਗੱਲਬਾਤ ਕਰੀਏ।
ਜੀ ਜੀ
ਹੁਣ ਲੱਗਦਾ ਕੋਈ ਫਰਕ ਨਹੀਂ ਪੈਂਦਾ ਸੀਐਮ ਸਾਹਿਬ ਨੂੰ? ਉਹ ਤੇ ਆਪ ਕਹਿੰਦੇ, ਕਹਿੰਦਾ ਵਿਹਲੇ ਹੁੰਦੇ ਆ, ਜਿੱਥੇ ਮਰਜ਼ੀ ਬੈਠ ਜਾਂਦੇ ਆ। ਸੀਐਮ ਸਾਹਿਬ ਨੇ ਕਿਹਾ ਇਹ ਗੱਲ।
ਵੇਖੋ, ਮੈਨੂੰ ਮੈਨੂੰ ਇਹ ਲੱਗਦਾ ਕਿ ਜਥੇਬੰਦੀਆਂ ਨੂੰ ਇੱਕ ਤਰੀਕੇ ਨਾਲ ਚਾਹੀਦਾ ਸੀ ਵੀ ਬੈਠ ਕੇ ਮੀਟਿੰਗ ਕਰਦੇ ਆ, ਜਿੰਨੀਆਂ ਕੁ ਮੰਗਾਂ ਪੂਰੀਆਂ ਹੁੰਦੀਆਂ ਸੀ ਉਨੀਆਂ ਕਿਤੇ ਗੱਲਬਾਤ ਕਰ ਲੈਂਦੇ, ਅਗਲੀਆਂ ਫਿਰ ਕਰ ਲੈਂਦੇ, ਕਿਉਂਕਿ ਜਿੰਨਾ ਜਿੰਨਾ ਕੁ ਨਿਕਲਦਾ ਫਾਇਦਾ ਓਨਾ ਕੁ ਫਾਇਦਾ ਸਰਕਾਰ ਕੋ ਕੱਢ ਲੈਣਾ ਚਾਹੀਦਾ ਸੀਗਾ।
ਹਾਂ ਬਿਲਕੁਲ, ਪੈਂਡਿੰਗ ਰੱਖ ਲੈਂਦੇ।
ਜੀ।
ਤੇ ਇਹ ਇਹ ਚੀਜ਼ ਦਾ ਲੈਂਡ ਪੂਲਿੰਗ ਜੋ ਚੱਲ ਰਹੀ ਆ, ਤੁਸੀਂ ਨੇੜੇ ਹੋ ਕੇ, ਮੈਂ ਆਮ ਵੇਖਦਾ ਨਾ, ਤੁਸੀਂ ਕਿਸਾਨੀ ਮੋਰਚੇ ਨੂੰ ਤੁਸੀਂ ਲਾਗੂ ਹੋ ਕੇ ਵੇਖਿਆ, ਲੈਂਡ ਪੂਲਿੰਗ ਦੇ ਮਸਲੇ ਤੇ ਬਹੁਤ ਵੱਡੇ ਇਕੱਠ ਹੋਣ ਜਾ ਰਹੇ ਆਉਣ ਵਾਲੇ ਸਮੇਂ ਦੇ ਵਿੱਚ, ਕੀ ਲੱਗਦਾ ਕੋਈ ਸਾਰਥਕ ਹੱਲ ਨਿਕਲ ਸਕਦਾ?
ਨਹੀਂ, ਹੱਲ ਨਿਕਲ ਸਕਦਾ। ਮੈਂ ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਰਕਾਰ ਬੈਠ ਕੇ ਇਹਦਾ ਹੱਲ ਕੱਢ ਸਕਦੀ ਹੈ। ਮੈਨੂੰ ਲੱਗਦਾ ਕੋਈ ਰੌਲਾ ਪੈ ਗਿਆ, ਤੁਸੀਂ ਇਹਨਾਂ ਨੂੰ ਵੀ ਕਵਰ ਕਰ ਲਓ, ਤੁਸੀਂ ਦੇਖੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਗੱਲਬਾਤ ਕਰਦੇ
ਜੀ ਜੀ ਤੇ ਮੈਨੂੰ ਲੱਗਦਾ ਸਰਕਾਰ ਬੈਠ ਕੇ ਇਹਨਾਂ ਨਾਲ ਕੋਈ ਹੱਲ ਕੱਢ ਸਕਦੀ ਆ, ਬੈਠ ਕੇ ਇਹਨਾਂ ਨੂੰ ਜਾਗਰੂਕ ਕਰ ਸਕਦੀ। ਹੋ ਸਕਦਾ ਪਾਲਿਸੀ ਜਿਨ੍ਹਾਂ ਲੋਕਾਂ ਨੂੰ ਚਾਹੀਦੀ ਹੋਵੇ। ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਦੀ ਨੂੰਹ ਬਾਹਰ ਚਲ ਗਈ ਆ, ਜਿਹਦਾ ਮੁੰਡਾ ਬਾਹਰ ਚਲ ਗਿਆ, ਜਿਹਦਾ ਪੁੱਤ ਬਾਹਰ ਚਲ ਗਿਆ, ਜਿਹਦੀ ਧੀ ਬਾਹਰ ਚਲ ਗਈ ਆ। ਮੈਨੂੰ ਲੱਗਦਾ ਬੇਬੇ ਬਾਪੂ ਮਗਰ ਰਹਿ ਗਿਆ, ਜ਼ਮੀਨਾਂ ਸਾਂਭਣ ਵਾਲੇ ਕੋਈ ਨਹੀਂ ਹੈਗੇ, ਤੇ ਮੈਨੂੰ ਲੱਗਦਾ ਉਹਨਾਂ ਨੂੰ ਪਾਲਿਸੀ ਇਹ ਦੇ ਦੇਣੀ ਚਾਹੀਦੀ ਆ, ਭਾਈ ਜਦੋਂ ਤੁਸੀਂ ਪਰਿਵਾਰ ਹੀ ਸਾਰਾ ਵਿਦੇਸ਼ਾਂ 'ਚ ਭੇਜ ਲਿਆ, ਫਿਰ ਸਰਕਾਰ ਦੀ ਪਾਲਿਸੀ ਮਨਜ਼ੂਰ ਕਰ ਲਓ ਨਾ। ਜੇ ਤੁਹਾਨੂੰ ਦਰਦ ਹੀ ਨਹੀਂ ਹੈਗਾ ਪੰਜਾਬ ਦੇ ਨਾਲ, ਜੇ ਤੁਹਾਨੂੰ ਜ਼ਮੀਨਾਂ ਦੇ ਨਾਲ ਦਰਦ ਨਹੀਂ ਹੈਗਾ, ਫਿਰ ਐਕਸੈਪਟ ਕਰ ਲਓ ਇਹਨੂੰ।
ਹਾਂ। ਧੰਨਵਾਦ ਜਗਤਾਰ ਸਿੰਘ ਜੀ, ਫਿਰ ਆਪਾਂ ਕੋਸ਼ਿਸ਼ ਕਰਾਂਗੇ ਜਲਦੀ ਗੱਲਬਾਤ ਕਰਨ ਦੀ। ਇੱਥੇ ਕਿਸਾਨ ਆ ਕੁਝ ਵੀਰ ਖੜੇ, ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਰਨ ਦੀ। ਹੋਰ ਬਾਬਾ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੈਂਡ ਪੂਲਿੰਗ ਦਾ ਕੀ ਲੱਗਦਾ ਤੁਹਾਨੂੰ, ਨੁਕਸਾਨ ਕੀ ਆ ਇਸ ਚੀਜ਼ ਦਾ, ਥੋੜਾ ਦੱਸ ਸਕਦੇ?
ਮੇਰੀ ਸੱਤਰ ਸਾਲ ਉਮਰ ਹੋ ਗਈ ਆ, ਸਰਕਾਰਾਂ ਦੱਸਦੀਆਂ ਕੁਝ ਨੇ, ਕਰਦੀਆਂ ਕੁਛ।
ਹਾਂਜੀ,
ਤੁਸੀਂ ਪੱਤਰਕਾਰੀ ਕਰਦੇ ਜੇ, ਤੁਸੀਂ ਸੌ ਦੇ ਵਿੱਚੋਂ ਦਸ ਗੱਲਾਂ ਨੇ ਸੱਚੀਆਂ ਦੱਸ ਦਿਓ, ਦਸ। ਚਲੋ ਅਸੀਂ ਪੜ੍ਹੇ ਲਿਖੇ ਤੇ ਘੱਟ ਆ, ਪਰ ਲੈਂਡ ਪੂਲ ਕੇ ਇੰਨਾ ਏਰੀਆ ਮੱਲ ਕੇ
ਤਜਰਬੇ ਤੁਹਾਡੇ ਤਜਰਬੇ ਤੁਹਾਡੇ ਜ਼ਿਆਦੇ ਆ ਨਾ ਪੜ੍ਹੇ। ਹਾਂ ਤੇ
ਤਜਰਬੇ ਜੀ ਇਹ ਆ, ਅਸੀਂ ਉੱਜੜਦੇ ਵੇਖੇ ਲੋਕ। ਤਿੰਨ ਪਿੰਡ ਆ ਸਾਡੇ ਲਾਗੇ, ਬੀਤਪੁਰਾ, ਕਠਾਣੀਆਂ ਤੇ ਵਡਾਲਾ, ਤਿੰਨ ਪਿੰਡ ਉੱਜੜੇ। ਉਹਨਾਂ ਚੋਂ ਸੌ ਬੰਦਾ ਜੇ, ਸੌ ਚੋਂ ਤੀਹ ਜ਼ਿਮੀਂਦਾਰ ਆ ਤੇ ਨੱਬੇ ਸੱਤਰ ਬੰਦੇ ਉਤਰਾ ਉਜੜੇ ਆ, ਸੱਤਰ ਪਰਿਵਾਰ। ਉਹ ਵਿਚਾਰੇ ਕਿੱਧਰ ਜਾਣਗੇ? ਜਿਹੜਾ ਹੁਣ ਇਹ ਪਿੰਡਾਂ ਦੇ ਵਿੱਚ ਆ, ਪਿੰਡਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਚਾਰ ਸੌ ਘਰ ਆ, ਸੌ ਘਰ ਜ਼ਿਮੀਂਦਾਰਾਂ ਦਾ, ਭਾਵੇਂ ਉਹਦੀ ਦੋ ਕਿੱਲੇ ਪੈਲੀ, ਭਾਵੇਂ ਵੀਹ ਕਿੱਲੇ, ਭਾਵੇਂ ਸੌ ਘਰ ਆ, ਤਿੰਨ ਸੌ ਘਰ ਉਹਨਾਂ ਦਾ ਜਿਨ੍ਹਾਂ ਕੋਲ ਸਿਰਫ ਛੱਤ ਹੀ ਆ, ਹੋਰ ਕੁਝ ਨਹੀਂ।
ਹਾਂ, ਥੋੜੀ ਜਿਹੀ
ਉਹ ਉਹਨਾਂ ਸੌ ਬੰਦੇ ਦੇ ਨਾਲ ਰਲ ਮਿਲ ਕੇ ਆਪਣਾ ਗੁਜ਼ਾਰਾ ਕਰਨ ਡਏ ਆ।
ਤੇ ਉੱਥੇ ਰਹਿਣ ਦੇ, ਰੋਟੀ ਸੌਖੀ ਖਾਣ ਦੇ। ਇਹ ਕਿੱਧਰ ਜਾਣਗੇ? ਇਹ ਸੋਚ, ਇਹ ਸਰਕਾਰ ਨੂੰ ਸੋਚਣਾ ਚਾਹੀਦਾ ਬਹਿ ਕੇ।
ਪਰ ਸਰਕਾਰ ਜੋ ਕਹਿੰਦੀ ਕਹਿੰਦੀ ਕਿ ਪਹਿਲੀ ਸਰਕਾਰ ਵੀਹ ਤੀਹ ਹਜ਼ਾਰ ਰੁਪਇਆ ਦਿੰਦੀ ਸੀ, ਅੱਜ ਅਸੀਂ ਲੱਖ ਰੁਪਇਆ ਅਨਾਉਂਸ ਕਰਤਾ। ਭਗਵੰਤ ਮਾਨ ਜੀ ਆਪ ਦੱਸਦੇ ਆ। ਉਹ ਲੈਂਡ ਪੂਲਿੰਗ ਬਾਰੇ ਕੀ ਦੱਸ ਨਹੀਂ ਸਕੇ ਕਿਸਾਨਾਂ ਨੂੰ ਕਿ ਜਾਂ ਸਕੀਮ ਹੀ ਗਲਤ ਆਏ?
ਇਹ ਸਕੀਮ ਹੀ ਗਲਤ ਆ। ਪਹਿਲਾਂ ਦੱਸੋ ਤੁਸੀਂ, ਇੱਕ ਬੰਦੇ ਦੇ ਇੱਕ ਬੰਦੇ ਕੋਲ ਲੱਖ ਰੁਪਈਆ ਹੈ, ਆਪਾਂ ਲੱਖ ਰੁਪਈਆ ਮੇਰੇ ਕੋਲ ਆ, ਜਿਹੜਾ ਮੈਨੂੰ ਕੋਈ ਦੂਜਾ ਬੰਦਾ ਆਣ ਕੇ ਆਖੂ ਵੀ ਤੈਨੂੰ ਪੰਜੀ ਹਜ਼ਾਰ ਦੇ ਦਾਂਗੇ, ਇਹ ਲੱਖ ਦੇ ਦੇ ਸਾਨੂੰ, ਤੇ ਪਝੱਤਰ ਕਿੰਨੇ ਖੜਨਾ ਵੀ ਉਹ ਦੱਸਣਾ ਕਿੱਥੇ ਜਾਣਾ। ਉਹ ਜਿਹੜਾ ਆਂਦੇ ਵੀ ਦੋ ਦੋ ਕਨਾਲਾਂ ਆਪਾਂ ਕਿੱਲੇ ਚੋਂ ਦਾਂਗੇ ਤੁਹਾਨੂੰ ਡਿਵੈਲਪਮੈਂਟ ਕਰਕੇ, ਡਿਵੈਲਪਮੈਂਟ ਪਤਾ ਹੋਣੀ ਹੈ ਜਦੋਂ ਸਾਡੀ ਤੀਜੀ ਪੀੜ੍ਹੀ ਆਈ, ਤੀਜੀ ਪੀੜ੍ਹੀ ਉਦੋਂ ਡਿਵੈਲਪਮੈਂਟ ਹੋਣੀ, ਉਹਨਾਂ ਚਿਰ ਨੂੰ ਤੇ ਅਸੀਂ ਵੀ ਮਰ ਜਾਣਾ, ਸਾਡੀ ਆਉਣ ਵਾਲੀ ਪੀੜ੍ਹੀ ਨੇ ਵੀ ਮਰ ਜਾਣਾ, ਤੀਜੀ ਤੇ ਆ ਜਾ ਕੇ ਹੋਣੀ ਹੈ।
ਹੂੰ
ਉਹ ਕੀ ਕਰਨਗੇ ਲੋਕ? ਇਹਦੇ ਪਾਲਿਸੀ ਸਿਰਫ ਉਤਲੇ ਘਰਾਣਿਆਂ ਨੂੰ ਖੁਸ਼ ਕਰਨ ਲਈ ਆ, ਗਰੀਬ ਬਿਲਕੁਲ ਕਾਰਪੋਰੇਟ ਘਰਾਣੇ ਨੂੰ ਖੁਸ਼ ਕਰਨ ਲਈ।
ਕਾਰਪੋਰੇਟ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ।
ਕਰਜ਼ੇ ਥੱਲੇ ਡੁੱਬ ਗਿਆ, ਨਿਕਲਿਆ ਇਹਦੇ ਕੋਈ ਜਾਣ ਨਹੀਂ ਡਿਆ। ਇਹ ਨਾ ਜਿਸ ਤਰ੍ਹਾਂ ਕੋਈ ਛੱਪੜ ਦੇ ਵਿੱਚ ਵੜ ਜਾਂਦਾ ਨਾ, ਉਹਨੂੰ ਤਰਨ ਦੀ ਜਾਚ ਨਹੀਂ ਹੁੰਦੀ, ਇਹ ਵੜ ਗਿਆ ਏ, ਹੁਣ ਇਹਦੇ ਕੋਲ ਨਿਕਲਿਆ ਨਹੀਂ, ਨਿਕਲ ਵੀ ਨਹੀਂ ਸਕਦਾ ਇਹ ਇਹ ਨਿਕਲ ਹੀ ਨਹੀਂ ਸਕਦਾ, ਕਿਉਂਕਿ ਇਹਨੂੰ ਹੁਣ ਉੱਤੋਂ ਦਬਾਅ ਹੀ ਇੰਨਾ, ਜੋ ਆਂਦੇ ਉਹ ਤੋਤੇ ਨੂੰ ਬੋਲੀ ਜਾਂਦਾ, ਇਹਦਾ ਆਪਣਾ ਦਿਮਾਗ ਤਾਂ ਹੈ ਹੀ ਨਹੀਂ।
ਵੀਹ ਸੌ ਸਤਾਈ ਕਿਵੇਂ ਵੇਖਦੇ ਹੋ? ਵੀਹ ਸੌ ਸਤਾਈ ਚ ਕੀ ਲੱਗਦਾ ਤੁਹਾਨੂੰ?
ਵੀਹ ਸੌ ਸਤਾਈ 'ਚ ਸਰ ਪਹਿਲੀ ਗੱਲ ਤੇ ਜਿਹੜੀਆਂ ਸਾਰੀਆਂ ਸਰਕਾਰਾਂ, ਮੈਂ ਅਕਾਲੀ ਦਲ ਨਾਲ ਬਿਲੋਂਗ ਕਰਦਾ, ਪਰ ਮੈਨੂੰ ਪਤਾ ਵੀ ਕਿਸੇ ਨੇ ਵੀ ਅੱਜ ਤੱਕ ਚੰਗਾ ਕੰਮ ਨਹੀਂ ਕੀਤਾ।
ਹੂੰ ਹੂੰ
ਸੌ ਬੰਦੇ 'ਚੋਂ ਇਹ ਨਹੀਂ ਵੀ ਸੌ ਹੀ ਮਾੜਾ ਹੁੰਦਾ, ਸੌ ਬੰਦੇ ਦੇ ਵਿੱਚੋਂ ਦਸ ਬੰਦੇ ਚੰਗੇ ਵੀ ਹੁੰਦੇ ਆ, ਜੇ ਨੱਬੇ ਚੰਗੇ ਆ ਤੇ ਦਸ ਮਾੜੇ ਵੀ ਹੋਣੇ ਆ।
ਬਿਲਕੁਲ।
ਪਰ ਕਿਸੇ ਸਰਕਾਰ ਨੇ ਕੁਛ ਸੋਚਿਆ ਨਾ, ਕਿਸੇ ਨੇ ਸਾਡੇ ਪੰਜਾਬ ਵਾਸਤੇ ਸੋਚਿਆ ਹੈ, ਨਾ ਸਿੱਖ ਨਿਯਮਾਂ ਵਾਸਤੇ ਸੋਚਿਆ ਹੈ।
ਹੂੰ
ਇਹ ਸਿਰਫ ਜਾੜਾ ਹੀ ਜਾੜਾ ਕਰੀ ਜਾਂਦੇ। ਤੇ ਭਗਵੰਤ ਮਾਨ ਦਾ ਇੱਕ ਸ਼ਰਾਬੀ ਬੰਦਾ, ਹੁਣ ਤੁਸੀਂ ਤੇ ਕਵਰ ਕਰਦੇ ਸਾਡੇ ਤੋਂ ਸਗੋਂ ਉਮਰ ਸਾਡੀ ਜ਼ਿਆਦਾ, ਫਿਰ ਤੁਸੀਂ ਸਿਆਣੇ ਜੀ, ਇਹਨੂੰ ਬੋਲਣ ਦਾ ਤੇ ਪਤਾ ਨਹੀਂ ਬੋਲਣਾ ਕੀ, ਜੋ ਅਗਲੇ ਰੱਖ ਦਿੰਦੇ ਉਹ ਬੋਲੀ ਜਾਂਦਾ।
ਪਰ ਬਾਨਵੇਂ ਐਮ ਐਲ ਏ ਤੇ ਆਪਾਂ ਹੀ ਦਿੱਤੇ ਆ ਨਾ, ਪੰਜਾਬ ਨੇ ਦਿੱਤੇ ਆ ਬਾਨਵੇਂ ਐਮ ਐਲ ਏ।
ਜਿੰਨਾ ਜਿੰਨਾ ਦਿੱਤੇ ਆ ਜਿੰਨਾ ਦਿੱਤੇ ਆ ਅਸੀਂ ਉਹਨੂੰ ਵੋਟ ਨਹੀਂ ਪਾਈ, ਸਾਨੂੰ ਅਜੇ ਉਹਨਾਂ ਦੁੱਖ ਨਹੀਂਗਾ, ਪਰ ਜਿੰਨਾ ਵੋਟਾਂ ਪਾਈਆਂ ਨੇ ਉਹਨਾਂ ਨੂੰ ਜੀ ਇੰਨਾ ਦੁੱਖ ਆ।
ਜਿਹਨਾਂ ਦਿੱਤੇ ਆ ਉਹਨਾਂ ਨੂੰ ਜ਼ਿਆਦਾ ਧੋਖਾ।
ਉਹ ਇਸ ਟਾਈਮ ਤੇ ਆਂਦੇ ਵੀ ਦੁਬਾਰੇ ਆ ਲੈਣ ਦਿਓ ਕੰਮ, ਵੀ ਕੀ ਤੁਸੀਂ ਸਤਾਈ ਚ ਪੁੱਛਿਆ ਕੀ ਬਣੂਗਾ? ਸਤਾਈ ਚ ਪਹਿਲਾ ਨੰਬਰ ਤੇ ਵੀ ਸਤਾਈ ਤੀਕਰ ਇਹਨੇ ਜਾਣਾ ਹੀ ਨਹੀਂ, ਪਹਿਲਾ ਨੰਬਰ ਜੇ ਚਲੇ ਗਏ, ਕਿਉਂਕਿ ਜਾਣਾ ਕਿਉਂ ਨਹੀਂਗਾ, ਜਾਣਾ ਕਿਉਂ ਨਹੀਂ?
ਹੂੰ
ਪਹਿਲਾਂ ਤੇ ਜਿੰਨੀ ਨਸ਼ੇ ਕਰਦਾ ਇਹਨੂੰ ਇਹਨਾਂ ਆ ਜਿਹੜੀ ਲਾਣਾ ਬਣਾ ਇਹਦੇ ਘੇਰੇ ਘੇਰੇ ਫਿਰਦਾ, ਇਹਨੂੰ ਉਤਰਾ ਹੀ ਮਰਵਾ ਦੇਣਾ। ਇਹ ਗੱਲ ਮੇਰੀ ਆ ਨੋਟ ਕਰਕੇ ਮੀਡੀਆ 'ਚ ਬੁਲਾ ਦਿਓ ਭਾਵੇਂ। ਤੇ ਜੇ ਸਤਾਈ ਤੀਕਰ ਚਲੇ ਗਿਆ ਤੇ ਇਹ ਇਹ ਤੁਸੀਂ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੇਖੋ, ਇਹ ਵੜਨ ਜੋਗੇ ਨਹੀਂ ਰਹਿਣੇ।
ਹੋਰ ਸਰਦਾਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਹੈ ਲੈਂਡ ਪੂਲਿੰਗ ਜੋ ਸਕੀਮ ਆਈ ਹੈ?
ਇਹੋ ਹੀ ਆ ਕਿ ਸਾਨੂੰ ਬਹੁਤ ਜ਼ਿਆਦਾ ਜ਼ਮੀਨਾਂ ਤੋਂ ਘਾਟਾ ਪਾ ਰਹੇ ਆ।
ਹੂੰ
ਸਾਨੂੰ ਕਿੱਲੇ ਦੇ ਮਗਰ ਦੋ ਕਨਾਲਾਂ ਦੇਣ ਦਾ ਆ, ਉਹਨੂੰ ਅਸੀਂ ਕੀ ਕਰਾਂਗੇ?
ਹੂੰ ਹੂੰ
ਜਿੱਦਾਂ ਪਿੰਡ ਦੇ ਵਿੱਚ ਜਾ ਕੇ ਅਸੀਂ ਉੱਥੇ ਕੀ ਦੁਕਾਨ ਪਾ ਲਾਂਗੇ, ਕਾਹਦੀ ਸ਼ਾਪਿੰਗ ਉੱਥੇ ਕਰ ਲਾਂਗੇ ਜਾ ਕੇ? ਇੱਥੇ ਜਾ ਕੇ ਸ਼ਹਿਰ ਦੇ ਵਿੱਚ ਹੋਣ ਡਈ ਹੈ।
ਤੇ ਉੱਥੇ ਪਿੰਡ 'ਚ ਜਾ ਕੇ ਕਹਿੰਦੇ ਜਾ- ਜਾ ਕੇ ਦੁਕਾਨਾਂ ਤੋਂ ਸਾਡੇ ਤੋਂ ਲੈਣਾ।
ਨੁਕਸਾਨ ਆ, ਕਿਸਾਨੀ ਦਾ ਨੁਕਸਾਨ ਆ, ਉਹ ਸੋਚ ਸਕਦੇ ਹਾਂ ਅਸੀਂ।
ਇਹ ਜੀ ਮਨੁੱਖਤਾ ਦਾ ਹੀ ਨੁਕਸਾਨ ਹੈ,
ਕਿਸਾਨੀ ਦਾ ਬਹੁਤ ਜ਼ਿਆਦਾ ਨੁਕਸਾਨ।
ਹਾਂਜੀ,
ਕਿਸਾਨੀ ਦਾ ਨਹੀਂ ਇਕੱਲਾ। ਇਹ ਤੁਹਾਨੂੰ ਮੈਂ ਦੱਸਤਾ ਵੀ ਚਾਰ ਸੌ ਘਰ ਆ ਤੇ ਤਿੰਨ ਸੌ ਘਰ ਕਿਸਾਨ ਦਾ ਨੁਕਸਾਨ ਤੇ ਹੈਗਾ ਹੀ ਹੈਗਾ।
ਸਾਡੀ ਅੱਗੇ ਡੇਢ ਸੌ ਕਿੱਲਾ ਪੈਲੀ ਆਈ ਛਾਉਣੀ ਦੇ ਵਿੱਚ ਆ।
ਜਿਹੜਾ ਤਿੰਨ ਸੌ ਘਰ ਆ ਨਾ ਨਾਲ ਮਜ਼ਦੂਰਾਂ ਦਾ, ਉਹਨਾਂ ਵਿਚਾਰਿਆਂ ਕਿਸਾਨਾਂ ਨੂੰ ਪਹਿਲਾਂ ਹੋਣਾ।
ਉਹਦੇ ਵਾਸਤੇ ਨੁਕਸਾਨ।
ਜਿੱਦਣ ਇਹਨਾਂ ਨੂੰ ਸਮਝ ਆ ਗਈ, ਇੱਥੇ ਵੇਖ ਲਿਓ, ਇਹਨਾਂ ਨੂੰ ਕਰਨ ਨਹੀਂ ਕਿਸੇ।
ਸਾਡਾ ਭਾਜੀ ਡੇਢ ਸੌ ਕਿੱਲਾ ਪੈਲੀ ਦੇ ਵਿੱਚ ਆਇਆ ਅੱਸੀ ਦਾ, ਤੇ ਅਜੇ ਅਸੀਂ ਤਾਂ ਧੱਕੇ ਖਾਣ ਤੇ ਫਿਰਦੇ ਆ।
ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਇਤਿਹਾਸ ਪਿੱਛੋਂ ਦੱਸਦਾ, ਜੋ ਬਾਬੇ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਵਾਈਆਂ ਏ, ਇਹਨਾਂ ਖੋਹਣੀਆਂ ਏ, ਪਰ ਇਹ ਜਿਹੜੀ ਸਿੱਖ ਕੌਮ ਇਹੋ ਜਿਹੀ ਜ਼ਮੀਨਾਂ ਇਹਨਾਂ ਨੂੰ ਖੋਹਣ ਨਹੀਂ ਦੇਣਗੇ, ਆਪਣਾ ਆਪ ਕੁਰਬਾਨ ਕਰ ਦੇਣ।
ਮਾਂ ਸਾਡੀ ਅੱਸੀ ਤਾਂ ਡੇਢ ਸੌ ਕਿੱਲਾ ਪੈਲੀ ਛਾਉਣੀ ਸਾਈ ਆ, ਤੇ ਅੱਸੀ ਤਾਂ ਸਾਡੇ ਕੋਲ ਅਜੇ ਉਹਨਾਂ 'ਚ ਨਹੀਂ ਕੁਛ ਵੀ ਬਣਿਆ। ਵਡਾਲੇ ਪੈਲੀ ਦੇ ਵਿੱਚ ਪਹਿਲਾਂ ਅੱਸੀ ਕਿੱਲੇ ਚਾਨਮਾਰੀ ਦੇ ਵਿੱਚ ਆਏ ਤੇ ਹੁਣ ਪਝੱਤਰ ਅੱਸੀ ਕਿੱਲੇ ਆ ਬਾਈਪਾਸ ਦੇ ਨਾਲ ਕਾਲਿਆਂ ਦੇ ਲਾਗੇ ਆਏ ਆ, ਤੇ ਅਜੇ ਅਸੀਂ ਤਾਂ ਉਹ ਬਣਿਆ ਨਹੀਂ ਘਰ ਜਿਹੜਾ ਉੱਥੇ ਸਾਡੇ ਕੋਲ ਹੈਗਾ ਸੀ।
ਜੋ ਪਹਿਲੋਂ ਸੀ ਉਹ ਚੀਜ਼ ਨਹੀਂ ਬਣ ਸਕੀ ਦੁਬਾਰਾ।
ਉਹ ਚੀਜ਼ ਅਸੀਂ ਤਾਂ ਨਹੀਂ ਬਣ ਪਾ ਰਹੀ।
ਲੈਂਡ ਪੂਲਿੰਗ ਸਮੱਸਿਆ ਲੱਗਦਾ ਸਰਕਾਰ ਵਾਸਤੇ ਆਉਣ ਵਾਲੇ ਸਮੇਂ 'ਚ ਗਲੇ ਦੀ ਹੱਡੀ ਬਣ ਜਾ ਰਹੀ ਆ, ਕਿਉਂਕਿ ਲੈਂਡ ਪੂਲਿੰਗ ਦੇ ਵਿੱਚ ਜਿੱਥੇ ਸਰਕਾਰ ਫਾਇਦੇ ਗਿਣਾ ਰਹੀ ਆ, ਉੱਥੇ ਹੀ ਜੇ ਆਪਾਂ ਇਧਰਲੇ ਪਾਸੇ ਗੱਲ ਕਰੀਏ ਤੇ ਕਿਸਾਨ ਆਗੂ ਉਹਦਾ ਵਿਰੋਧ ਕਰ ਰਹੇ ਆ। ਕਿਸਾਨਾਂ ਨੇ ਸੜਕਾਂ ਤੇ ਆਉਣਾ ਚਾਲੂ ਕਰ ਦਿੱਤਾ, ਵੱਖ-ਵੱਖ ਥਾਵਾਂ ਤੇ ਮੁਜ਼ਾਹਰੇ ਚਾਲੂ ਹੋ ਚੁੱਕੇ ਆ। ਅੰਮ੍ਰਿਤਸਰ ਦੇ ਵਿੱਚ ਮੌਜੂਦ ਆ, ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦਿੱਤਾ ਗਿਆ ਵਾ। ਲੈਂਡ ਪੂਲਿੰਗ ਸਮੱਸਿਆ ਬਣਨ ਜਾ ਰਹੀ ਆ, ਕਹਿੰਦੇ ਕਿ ਸਮੱਸਿਆ ਦਾ ਹੱਲ ਨਹੀਂ, ਇਹ ਸਮੱਸਿਆ ਬਣੂਗੀ, ਇਹ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ। ਵੇਖਦੇ ਆ ਸਰਕਾਰ ਦਾ ਕਦਮ ਹੁਣ ਅੱਗੇ ਨੂੰ ਹੁੰਦਾ ਕਿ ਜਾਂ ਬੈਕ ਫੁੱਟ ਤੇ ਹੁੰਦਾ ਵਾ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਇਹ ਜੋ ਸਕੀਮ ਸੀ, ਕਿਤੇ ਨਾ ਕਿਤੇ ਕਿਸਾਨ ਜ਼ਰੂਰ ਦੱਸ ਰਹੇ ਆ ਕਿ ਇਹ ਕਿਸਾਨਾਂ ਵਾਸਤੇ ਲਾਹੇਵੰਦ ਨਹੀਂ ਗੀ। ਫਿਰ ਸਾਡੇ ਨਾਲ ਮਾਹਲ ਸਾਹਿਬ ਜੁੜ ਚੁੱਕੇ ਆ। ਮਾਹਲ ਸਾਹਿਬ, ਮਿਲੇ ਹੋ ਤੁਸੀਂ, ਸਾਹਿਬਾਨ ਆਏ ਸੀ ਤੁਹਾਨੂੰ ਮਿਲਣ ਵਾਸਤੇ, ਕੀ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇਹਨਾਂ ਨੂੰ ਮੰਗ ਪੱਤਰ ਦਾ ਅੱਜ ਜਥੇਬੰਦੀ ਵੱਲੋਂ ਐਲਾਨ ਵੀ ਮੰਗ ਪੱਤਰ ਦਿੱਤਾ ਜਾਊਗਾ, ਮੰਗ ਪੱਤਰ ਦੇ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਨਾ ਇਸ ਪਿੱਛੇ ਹਟੀ, ਤਿੱਖਾ ਸੰਘਰਸ਼ ਲੱਗੂਗਾ।
ਕੀ ਸੰਘਰਸ਼ ਦੀ ਰੂਪ ਰੇਖਾ ਕੀ ਹੋਊਗੀ? ਪਰ ਹੁਣ ਤੇ ਸਰਕਾਰ ਨੂੰ ਸੌਖਾ ਤਰੀਕਾ ਲੱਭ ਗਿਆ ਨਾ, ਜੇ ਸ਼ੰਭੂ ਤੇ ਖਨੌਰੀ ਚੁੱਕ ਲਿਆ ਜਾਂਦਾ ਤੇ ਫਿਰ ਥੋੜੇ ਬੰਦੇ ਚੱਕਣੇ ਤੇ ਬਹੁਤ ਸੌਖੇ ਆ।
ਵਹਿਮ ਹੋ ਸਕਦਾ ਸਰਕਾਰ ਨੂੰ, ਕਿਤੇ ਦਾਅ ਲੱਗ ਸਕਦਾ ਸਰਕਾਰ ਦਾ। ਇੱਕ ਪੜਾਅ ਚੱਲਣ ਡਿਆ ਗੱਲਾਂ ਬਾਤਾਂ ਦਾ, ਦੂਜਾ ਪੜਾਅ ਆਉਣਾ ਖੇਤਾਂ ਦੇ ਵਿੱਚ। ਆਮੋ ਸਾਹਮਣੇ ਜਿੱਦਣ ਹੋਏ ਉਦਣ ਕੱਟੀ ਕੱਟਾ ਨਿਕਲਣਾ, ਸਰਕਾਰ ਨੂੰ ਵੀ ਭੁੱਲ ਜੂਗੀ। ਸਰਕਾਰ ਸ਼ੰਭੂ ਖਨੌਰੀ ਚੁੱਕ ਕੇ ਬੜੀਆਂ ਮਤਲਬ ਡੀਂਗਾਂ ਮਾਰ ਰਹੀ ਆ ਨਾ ਵੀ ਜੇ ਅਸੀਂ ਇਹਨਾਂ ਨੂੰ ਚੁੱਕਤਾ, ਉਹ ਸਰਕਾਰ ਦਾ ਵਹਿਮ ਹੋ ਸਕਦਾ। ਦੁਬਾਰਾ ਸਰਕਾਰ ਇਹ ਗਲਤੀ ਨਾ ਕਰੇ। ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਦਿੱਤੀਆਂ ਜ਼ਮੀਨਾਂ ਤੇ ਜੇ ਜਮਨ ਵੜੂਗੀ, ਇਹ ਲੋਕ ਸ਼ਹੀਦੀਆਂ ਦੇਣ ਤੋਂ ਨਹੀਂ ਡਰਨਗੇ।
ਧੰਨਵਾਦ ਜੀ। ਕੁਲਵਿੰਦਰ ਸਿੰਘ ਮਾਹਲ ਜੀ ਨਾਲ ਸੀ, ਕਹਿੰਦੇ ਕਿ ਸ਼ੰਭੂ ਤੇ ਖਨੌਰੀ ਵਾਲਾ ਮਾਹੌਲ ਦੁਬਾਰਾ ਨਹੀਂ ਬਣ ਸਕਦਾ। ਇੱਕ ਉਹ ਪੜਾਅ ਸੀ, ਪਰ ਜਿਹੜਾ ਹੁਣ ਪੜਾਅ ਹੋਊਗਾ ਇਹ ਵੱਖਰਾ ਹੋਊਗਾ, ਸੰਘਰਸ਼ ਵਾਲਾ ਪੜਾਅ ਹੋਊਗਾ। ਦੇਖਦੇ ਹਾਂ ਕਿਸਾਨ ਜਥੇਬੰਦੀ ਦਾ ਪਲਾਨ ਕੀ ਹੁੰਦਾ, ਕੀ ਸਰਕਾਰ ਯੂ ਟਰਨ ਲੈ ਕੇ ਵਾਪਸ ਆਉਂਦੀ ਆ।